ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹੋਈਆਂ। ਕਈ ਵਾਰੀ ਨਾ ਸਾਨੂੰ ਆਪਾਂ ਹੁੰਦੇ ਤਾਂ ਆਪਾਂ ਸਾਰੇ ਹੀ ਇਹੋ ਜਿਹੇ ਹਾਂ, ਜਿਹੜੇ ਕੋਈ ਜ਼ਿਆਦਾ ਚਲਾਕ ਲੋਕ ਹੁੰਦੇ ਨੇ ਨਾ, ਉਹ ਭੋਲੇ ਲੋਕਾਂ ਦਾ ਜਿਹੜਾ ਕੋਈ ਮਾੜਾ ਜਿਹਾ ਵਿਸ਼ਵਾਸ ਕਰੇ, ਫਿਰ ਉਹਦਾ ਫਾਇਦਾ ਉਠਾਉਂਦੇ ਨੇ, ਨਜਾਇਜ਼ ਫਾਇਦਾ ਉਠਾਉਂਦੇ ਨੇ। ਅੱਜ ਦੀ ਬਾਤ 'ਚ ਵੀ ਇਹੀ ਹੈ, ਦੋਸਤ ਦੋਸਤ ਦੀ ਕਹਾਣੀ ਤੁਹਾਨੂੰ ਸੁਣਾਉਣੀ ਆ ਗਾਹਾਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੁਣੋ ਕਹਾਣੀ। ਇਹਦੇ 'ਚ ਨਾ ਭਾਈ ਬਾਤ ਦੇ ਵਿੱਚ ਇੱਕ ਬੰਦਾ ਜ਼ਿਮੀਂਦਾਰ ਸੀਗਾ। ਤਾਂ ਹੁਣ ਹੁਣ ਤਾਂ ਸ਼ਹਿਰ ਵਾਲੇ ਜਵਾਕਾਂ ਨੂੰ ਤਾਂ ਘੱਟ ਪਤਾ, ਪਿੰਡਾਂ ਵਾਲਿਆਂ ਨੂੰ ਤਾਂ ਹਲੇ ਵੀ ਨੌਲੇਜ ਹੈ ਇਹਨਾਂ ਚੀਜ਼ਾਂ ਦੀ। ਡੰਗਰ ਪਸ਼ੂਆਂ ਨੂੰ ਜਿਵੇਂ ਆਪਾਂ ਬਾਹਰ ਹੀ ਬੰਨ੍ਹ ਦਿੰਦੇ ਹਾਂ ਰਾਤ ਨੂੰ, ਗਰਮੀ ਦੇ ਮਹੀਨੇ ਘਰਾਂ ਤੋਂ ਵੀ ਬਾਹਰ ਕੀਲੇ ਗੱਡੇ ਹੁੰਦੇ ਜਾਂ ਕੋਈ ਦਰਖਤ ਹੁੰਦਾ, ਉਹਦੇ ਨਾਲ ਬੰਨ੍ਹਤਾ। ਤਾਂ ਭਾਈ ਐਂ ਉਹਨੇ ਰਾਤ ਨੂੰ ਬਲਦ ਬੰਨ੍ਹਤਾ ਬਾਹਰ ਆਪਦਾ। ਤਾਂ ਰਾਤ ਨੂੰ ਆ ਗਈ ਹਨੇਰੀ। ਉਹ ਹਨੇਰੀ 'ਚ ਕਿਤੇ ਕੁਦਰਤੋਂ ਹੀ ਬਲਦ ਨੇ ਤਾਂ ਰੱਸਾ ਤੁੜਾਇਆ, ਭੱਜ ਗਿਆ। ਜਦੋਂ ਉਹ ਜੱਟ ਸਵੇਰੇ ਉੱਠਿਆ ਜ਼ਿਮੀਂਦਾਰ, ਉਹਨੇ ਦੇਖਿਆ ਵੀ ਮੇਰਾ ਤਾਂ ਬਲਦ ਨਹੀਂ ਹੈਗਾ। ਉਹ ਸਾਰੇ ਤਾਂ ਪਹਿਲਾਂ ਉਹਨੇ ਪਿੰਡ 'ਚ ਗੇੜਾ ਦਿੱਤਾ, ਪੁੱਛਿਆ ਕਰਿਆ ਸਭ ਨੂੰ, ਕਿਤੋਂ ਨਾ ਥਿਆਇਆ। ਫੇਰ ਭਾਈ ਉਹ ਦੂਜੇ ਲਵੇ ਪਿੰਡ 'ਚ ਵਗ ਗਿਆ, ਆਲੇ ਦੁਆਲੇ ਫਿਰਨ ਲੱਗ ਗਿਆ। ਉਦੋਂ ਵੀ ਗਾਹਾਂ ਵਗ ਗਿਆ। ਜਦੋਂ ਥਿਆਇਆ ਹੀ ਨਾ ਬਲਦ, ਭਾ ਫਿਰਦੇ ਨੂੰ ਭਕਾਈ ਕਰਦੇ ਨੂੰ ਭੁੱਖ ਲੱਗੀ ਆਈ। ਤਾਂ ਇੱਕ ਪਿੰਡ 'ਚ ਗਿਆ, ਉੱਥੇ ਜਵਾਕ ਖੇਡਦੇ ਸੀ ਬਾਹਰ ਬਾਹਰ, ਜਿਵੇਂ ਬੱਚੇ ਖੇਡਦੇ ਹੁੰਦੇ ਨੇ। ਉਹਨਾਂ ਨੂੰ ਕਹਿਣ ਲੱਗਿਆ, ਓਏ ਜਵਾਕੋ, ਮੈਨੂੰ ਬਹੁਤ ਭੁੱਖ ਲੱਗੀ ਆ, ਤੁਹਾਨੂੰ ਤੁਹਾਡੇ ਘਰੋਂ ਮੈਨੂੰ ਕੋਈ ਚਾਰ ਰੋਟੀਆਂ ਹੀ ਲਿਆ ਦਿਓ। ਉਹ ਜਵਾਕ ਖੇਡਦੇ ਖੇਡਦੇ ਉਹਨੂੰ ਕਹਿੰਦੇ, ਲੈ ਰੋਟੀਆਂ ਦਾ ਕੀ ਆ, ਕਹਿੰਦੇ ਆਹ ਗਲੀ ਵੜ ਜਾ, ਉਹ ਉੱਥੇ ਜਮਾਂ ਸਿਰੇ 'ਤੇ ਜਾ ਕੇ ਵਿਆਹ ਹੈ ਅੱਜ ਉਹਨਾਂ ਦੇ, ਉਹਨਾਂ ਦੇ ਘਰੇ ਰੋਟੀ ਖਾ ਲੈ। ਭਾਈ ਉਹਨੇ ਸੋਚਿਆ ਵੀ ਇਹ ਵੀ ਗੱਲ ਠੀਕ ਆ, ਕਾਹਨੂੰ ਦਾਲ ਪਾਣੀ ਨਾਲ ਮੱਥਾ ਮਾਰਾਂਗੇ, ਅੱਜ ਤਾਂ ਉੱਥੇ ਮੰਡੇ ਖਾਵਾਂਗੇ, ਪਤ ਪ੍ਰਸ਼ਾਦ ਖਾਵਾਂਗੇ। ਅੱਗੇ ਮੇਲ ਗੇਲ ਨੂੰ ਕਿ ਨਾ ਪ੍ਰਸ਼ਾਦ ਹੀ ਕਰਦੇ ਹੁੰਦੇ ਪਹਿਲੇ ਦਿਨ, ਅਤੇ ਦੂਜੇ ਦਿਨ ਤਾਂ ਫਿਰ ਲੱਡੂ ਹੁੰਦੇ, ਫਿਰ ਜਲੇਬੀ ਹੁੰਦੀ, ਹੋਰ ਤੀਜੀ ਚੀਜ਼ ਨਹੀਂ ਤੀ ਕੋਈ ਹੁੰਦੀ। ਉਹ ਜਦੋਂ ਪ੍ਰਸ਼ਾਦ ਹੁੰਦਾ, ਉਹਦੇ ਨਾਲ ਇੱਕ ਪਤਲੇ ਜਿਹੇ ਜਮੇ ਕਾਗਜ਼ ਵਰਗੇ ਮੰਡੇ ਹੁੰਦੇ, ਹੁੰਦੀ ਤਾਂ ਰੋਟੀ ਹੋਈ, ਐਡੇ ਐਡੇ ਹੁੰਦੇ ਉਹ, ਵੱਡੇ ਵੱਡੇ, ਉਹ ਅਸੀਂ ਵੀ ਖਾਧੇ ਹੋਏ ਨੇ। ਉਹਨਾਂ ਨੂੰ ਜਦੋਂ ਉੱਤੇ ਪ੍ਰਸ਼ਾਦ ਧਰ ਕੇ ਖਾਂਦੇ, ਉਹ ਬਾਹਲੇ ਹੀ ਸਵਾਦ ਲੱਗਦੇ। ਸੱਤਾਂ ਸੱਤਾਂ ਦਸਾਂ ਪਕਵਾਨਾਂ ਵਰਗਾ ਉਹ ਉਹੀ ਹੁੰਦਾ ਭੋਜਨ ਇਕੱਲਾ, ਬਹੁਤ ਟੇਸਟੀ ਹੁੰਦਾ।
ਤਾਂ ਭਾਈ ਉੱਥੇ ਤਾਂ ਹਲੇ ਪਹੁੰਚਿਆ ਨਹੀਂ, ਰਾਹ ਦੇ ਵਿੱਚ ਇੱਕ ਮਾਈ ਬੈਠੀ, ਉਹਦੇ ਮੁੰਡੇ ਦਾ ਵਿਆਹ ਹੋ ਕੇ ਹਟਿਆ ਸੀ, ਦਸ ਪੰਦਰਾਂ ਦਿਨ ਹੀ ਹੋਏ ਸੀ। ਉਹਨੇ ਸੋਚਿਆ ਵੀ ਚੱਲ ਪਤਾ ਨਹੀਂ ਕਿੱਥੇ ਹੋਊ ਹਲੇ ਵਿਆਹ, ਵੀ ਮੈਂ ਤਾਂ ਮਾਤਾ ਤੋਂ ਹੀ ਖਾ ਲੈਂਦਾ ਰੋਟੀ। ਉਹਨੂੰ ਕਹਿਣ ਲੱਗਿਆ ਮਾਈ ਨੂੰ, ਕਹਿੰਦਾ ਬੇਬੇ ਮੱਥਾ ਟੇਕਦਾ। ਭਾਈ ਉਹਨੇ ਉੱਠ ਕੇ ਸਿਰ ਪਲੋਸਤਾ, ਮੰਜਾ ਡਾਹਤਾ, ਬਹਿ ਗਿਆ ਮੰਜੇ 'ਤੇ। ਉਹਨੇ ਸੋਚਿਆ ਵੀ ਮੇਰੀ ਨੂੰਹ ਨਵੀਂ ਵਿਆਹੀ ਹੈ, ਕੋਈ ਇਹਦਾ ਰਿਸ਼ਤੇਦਾਰ ਹੋਣਾ ਕੋਈ। ਤਾਂ ਉਹ ਪਾਣੀ ਪੂਣੀ ਲਿਆ ਕੇ ਬੁੜੀ ਨੇ ਦਿੱਤਾ। ਤਾਂ ਉਹਨੂੰ ਆਪਦੀ ਨੂੰਹ ਨੂੰ ਕਹਿੰਦੀ ਵੀ ਤੇਰੇ ਪੇਕਿਆਂ ਤੋਂ ਆਇਆ, ਵੀ ਰੋਟੀ ਪਕਾ ਦੇ ਇਹਨੂੰ ਵਿਚਾਰੇ ਨੂੰ, ਭੁੱਖ ਭੱਖ ਲੱਗੀ ਹੋਊ, ਸਵੇਰ ਦਾ ਤੁਰਿਆ ਹੋਊ। ਨੂੰਹ ਸਮਝ ਗਈ ਵੀ ਕਿਤੇ ਐਂ ਕਹਿੰਦੀ ਆ ਵੀ ਮੇਰੇ ਪੇਕਿਆਂ ਤੋਂ ਆਇਆ। ਚਲੋ ਜੀ, ਅੱਗੇ ਆਇਆਂ ਗਿਆਂ ਨੂੰ, ਜਮਾਈਆਂ ਭਾਈਆਂ ਨੂੰ ਵੀ, ਪ੍ਰਾਹੁਣਿਆਂ ਨੂੰ ਖੰਡ ਘਿਓ ਹੁੰਦਾ। ਹੁਣ ਤਾਂ ਆਪਾਂ ਪ੍ਰਸ਼ਾਦ ਕਰ ਦਿੰਦੇ ਹਾਂ, ਸੌ ਚੀਜ਼ ਹੋਰ ਬਣਾ ਲੈਂਦੇ ਹਾਂ, ਮਿਠਾਈਆਂ ਬਾਜ਼ਾਰੋਂ ਵੀ ਲੈ ਆਉਂਦੇ ਹਾਂ, ਘਰੇ ਵੀ ਕਰ ਲੈਂਦੇ ਹਾਂ। ਉਦੋਂ ਸਿਰਫ ਖੰਡ, ਦੇਸੀ ਖੰਡ ਘਰੇ ਲਿਆ ਕੇ ਰੱਖਦੇ, ਦੇਸੀ ਘਰ ਦੇ ਘਿਓ ਹੁੰਦੇ, ਖੰਡ ਘਿਓ ਰਲਾਉਂਦੇ। ਉਹ ਤੁਸੀਂ ਅੱਜ ਵੀ ਖਾ ਕੇ ਦੇਖੋ ਕਿੰਨੀ ਸਵਾਦ ਹੁੰਦੀ ਹੈ ਉਹ ਰੋਟੀ, ਬਹੁਤ ਸਵਾਦ ਲੱਗਦੀ ਹੈ ਖੰਡ ਘਿਓ ਨਾਲ ਚੂਰੀ ਕੁੱਟ ਲਈ। ਤਾਂ ਉਹਨੇ ਕੀ ਕੀਤਾ ਭਾਈ, ਨੂੰਹ ਨੇ ਰੋਟੀ ਪਕਾਈ, ਛੰਨਾ ਭਰਤਾ ਖੰਡ ਘਿਓ ਨਾਲ ਵੀ ਸੱਸ ਦੇ ਪੇਕਿਆਂ ਤੋਂ ਆਇਆ। ਭਾਈ ਉਹ ਤਾਂ ਚੋਪੜ ਚੋਪੜ ਗਰਮ ਗਰਮ ਰੋਟੀਆਂ ਧਰੀ ਜਾਣ, ਉਹ ਤਾਂ ਬਾਰਾਂ ਤੇਰਾਂ ਰੋਟੀਆਂ ਖਾ ਗਿਆ। ਖਾ ਕੇ ਰੋਟੀਆਂ, ਨਾ ਕਿਸੇ ਨੇ ਉਹਨਾਂ ਨੇ ਕੁਛ ਪੁੱਛਿਆ ਨਾ ਉਹਨੇ ਦੱਸਿਆ। ਖਾ ਕੇ ਰੋਟੀਆਂ ਉਹਨੂੰ ਕਹਿੰਦਾ ਬੇਬੇ ਮੱਥਾ ਟੇਕਦਾ, ਕਹਿ ਕੇ ਬਾਹਰੇ ਨਿਕਲ ਗਿਆ। ਤਾਂ ਨੂੰਹ ਆਈ, ਕਹਿੰਦੀ ਬੇਬੇ ਬਾਗ ਮੁੜ ਵੀ ਗਿਆ ਜਿਹੜਾ ਤੇਰੇ ਪੇਕਿਆਂ ਤੋਂ ਆਇਆ ਸੀ? ਉਹ ਕਹਿੰਦੀ ਮੇਰੇ ਪੇਕਿਆਂ ਤੋਂ? ਕਹਿੰਦੀ ਮੇਰੇ ਨਹੀਂ ਤੀ ਪੁੱਤ, ਉਹ ਤਾਂ ਤੇਰੇ ਪੇਕਿਆਂ ਦਾ ਤੀ। ਉਹ ਕਹਿੰਦੀ ਨਾ, ਮੇਰੇ ਪੇਕਿਆਂ ਦਾ ਤਾਂ ਹੈ ਹੀ ਨਹੀਂ ਸੀ। ਤਾਂ ਉਹ ਉਹਨੂੰ ਕਹੇ ਤੇਰੇ ਪੇਕਿਆਂ ਦਾ, ਉਹਨੂੰ ਕਹੇ ਤੇਰੇ ਪੇਕਿਆਂ ਦਾ। ਤਾਂ ਐਂ ਕਰਦੀਆਂ ਤਾਂ ਉਹ ਮੁੰਡਾ ਆ ਗਿਆ ਜਿਹਦੀ ਬਹੂ ਤੀ, ਉਹ ਨਵਾਂ ਵਿਆਹ ਹੋਇਆ। ਤਾਂ ਜਦੋਂ ਉਹ ਆ ਗਿਆ, ਉਹ ਆ ਕੇ ਕਹਿਣ ਲੱਗਿਆ, ਕਹਿੰਦਾ ਕੱਲ੍ਹ ਹਜੇ ਵਿਆਹ ਹੋਇਆ, ਤੁਸੀਂ ਅੱਜ ਹੀ ਲੜੀ ਜਾਂਦੀ ਹੋ। ਉਹ ਕਹਿੰਦੀ ਅਸੀਂ ਲੜਦੀਆਂ ਨਹੀਂ, ਵੀ ਆਹ ਗੱਲ ਹੈ ਵੀ ਜਿਹੜਾ ਉਹ ਬੰਦਾ ਜਾਂਦਾ ਨਾ ਪਰ ਤੁਰਿਆ ਪਿੰਡ ਨੂੰ, ਉਹ ਸਾਹਮਣੇ ਦੀਂਦਾ ਤੀ ਉਹਨਾਂ ਨੂੰ, ਵੀ ਉਹ ਫਿਰਨੀ 'ਤੇ ਪਹੁੰਚ ਗਿਆ, ਵੀ ਉਹ ਬੰਦਾ ਪਤਾ ਨਹੀਂ ਕੌਣ ਤੀ, ਬਾਰਾਂ ਤੇਰਾਂ ਰੋਟੀਆਂ ਖਾ ਗਿਆ, ਛੰਨਾ ਦੇਸੀ ਖੰਡ ਦਾ ਖਾ ਗਿਆ, ਖੰਡ ਘਿਓ ਦਾ, ਵੀ ਕੋਈ ਗੱਲ ਨਹੀਂ ਬਾਤ ਨਹੀਂ, ਰੋਟੀ ਖਾ ਕੇ ਤੁਰਦਾ ਬਣਿਆ। ਤਾਂ ਭਾਈ ਉਹਨੇ ਤਾਂ ਚੱਕੀ ਡਾਂਗ, ਮਗਰ ਭੱਜ ਲਿਆ, ਜਾ ਕੇ ਘੇਰ ਲਿਆ ਉਹਨੇ। ਤਾਂ ਉਹਨੂੰ ਕਹਿਣ ਲੱਗਿਆ, ਉਹ ਭਾਈ ਸਾਹਿਬ ਤੂੰ ਹੈ ਕੌਣ? ਦੇਸੀ ਖੰਡ ਛੰਨਾ ਕਹਿੰਦਾ ਖੰਡ ਦਾ ਖਾਇਆ ਆ, ਖੰਡ ਘਿਓ ਦਾ ਖਾਇਆ ਆ ਅਤੇ ਰੋਟੀਆਂ ਖਾਇਆ ਆ, ਕਹਿੰਦਾ ਦੱਸਿਆ ਹੈ ਨਹੀਂ, ਤੂੰ ਹੈ ਕੌਣ, ਕਿਹਦਾ ਰਿਸ਼ਤੇਦਾਰ ਹੈ, ਕਿੱਥੋਂ ਆਇਆ? ਉਹ ਕਹਿੰਦਾ ਬਾਈ ਮੇਰੀ ਸੁਣ ਗੱਲ, ਮੈਂ ਕਿਸੇ ਦਾ ਰਿਸ਼ਤੇਦਾਰ ਨਹੀਂ, ਮੈਨੂੰ ਤਾਂ ਭੁੱਖ ਲੱਗੀ ਹੋਈ ਤੀ, ਮੈਂ ਤਾਂ ਆਪਦਾ ਬਲਦ ਭਾਲਦਾ ਫਿਰਦਾ। ਉਹ ਕਹਿੰਦਾ ਫਿਰ ਤੂੰ ਐਂ ਰੋਟੀਆਂ ਖਾ ਜਾਏਗਾ, ਕਹਿੰਦਾ ਖਾ ਕੇ ਖੰਡ ਘਿਓ ਨਾਲ। ਉਹ ਕਹਿੰਦਾ ਬਾਈ ਤੂੰ ਗੁੱਸੇ ਨਾ ਹੋ, ਵੀ ਤੂੰ ਮੈਂ ਫਲਾਨਾ ਮੇਰਾ ਪਿੰਡ ਹੈ, ਉਹਨੂੰ ਕਹਿਣ ਲੱਗਿਆ ਧਰਮਾ ਮੇਰਾ ਨਾਂ ਹੈ, ਤੂੰ ਆ ਜੀ ਚਾਰ ਦਿਨ ਰਿਹੋ, ਨਾਲੇ ਬੇਬੇ ਨੂੰ ਲਿਆਈ, ਤੁਹਾਨੂੰ ਚਾਰੇ ਦਿਨ ਖੰਡ ਘਿਓ ਖਵਾਉਂਗਾ। ਵੀ ਐਡੀ ਕਿੱਡੀ ਕੁ ਗੱਲ ਹੈ, ਮੈਨੂੰ ਭੁੱਖ ਲੱਗੀ ਤੇ ਮੈਂ ਰੋਟੀ ਖਾ ਲਈ, ਪੁੰਨੇ ਹੈ। ਉਹ ਭਾਈ ਕਹਿਣ ਲੱਗਿਆ ਵੀ ਚੱਲ ਕੋਈ ਨਾ ਠੀਕ ਹੈ। ਉਹਨੂੰ ਕਹਿੰਦਾ ਕੋਈ ਨਾ ਆਪਾਂ ਭਾਈ ਭਾਈਆਂ, ਕਹਿੰਦਾ ਤੇਰੇ ਕਦੇ ਕੰਮ ਆ ਜਾਊਂਗਾ ਮੈਂ। ਚਲੋ ਜੀ ਉਹ ਮੁੜ ਗਿਆ। ਮੁੜਿਆ ਹੋਇਆ ਤਾਂ ਉਹ ਮੁੰਡੇ ਨੇ ਸੋਚਿਆ ਪੰਜ ਸੱਤ ਦਿਨਾਂ ਬਾਅਦ, ਨਾ ਪਹਿਲਾਂ ਤਾਂ ਉਹਦਾ ਇੱਕ ਦੋਸਤ ਸੀ ਪਿੰਡ 'ਚ ਹੀ ਮੁੰਡੇ ਦਾ, ਉਹ ਜਿਹੜੀ ਉਹਦੇ ਮੁੰਡੇ ਦੀ ਘਰ ਵਾਲੀ ਤੀ ਨਾ, ਉਹ ਬਹੁਤ ਸੋਹਣੀ ਸੀ। ਉਹ ਦੋਸਤ ਨੇ ਦੇਖੀ ਵੀ ਇਹਦੇ ਤਾਂ ਘਰ ਵਾਲੀ ਬਹੁਤ ਸੋਹਣੀ ਹੈ, ਤਾਂ ਉਹਦੇ 'ਤੇ ਉਹ ਅੱਖ ਰੱਖਿਆ ਕਰੇ, ਉਹਨੂੰ ਟੀਚਰਾਂ ਕਰਿਆ ਕਰੇ ਵੀ ਤੇਰੇ ਘਰ ਵਾਲੀ ਨਾਲ ਮੇਰੇ ਨਾਲ ਮੇਰੇ ਘਰ ਵਾਲੀ ਨਾਲ ਬਦਲਾ ਲੈ ਓਏ ਤੂੰ, ਤੇਰੀ ਤਾਂ ਘਰ ਵਾਲੀ ਬਾਹਲੀ ਸੋਹਣੀ ਆ, ਉਹਨੂੰ ਐਂ ਛੇੜਿਆ ਕਰੇ। ਤਾਂ ਇੱਕ ਦਿਨ ਉਹ ਕਹਿਣ ਲੱਗਿਆ ਉਹਨੂੰ, ਕਹਿੰਦਾ ਸਾਡੇ ਖੇਤ ਟਿੰਡੋ ਬੀਜੀ ਹੈ ਮੈਂ, ਕਹਿੰਦਾ ਕੱਤੇ ਦੇ ਮਹੀਨੇ 'ਚ ਬੀਜੀ ਹੈ, ਦੋ ਮਹੀਨਿਆਂ ਬਾਅਦ ਕਹਿੰਦਾ ਮਾਘ 'ਚ ਕਹਿੰਦਾ ਐਡੀ ਐਡੀ ਟਿੰਡੋ ਲੱਗਦੀ ਹੈ, ਕਹਿੰਦਾ ਲੋਹੜਿਆਂ ਦੀ ਸਬਜ਼ੀ ਉਤਰਦੀ ਹੈ, ਉਹਨੂੰ ਕਹਿੰਦਾ ਤੂੰ ਵੀ ਤੋੜ ਲਿਆਈ। ਉਹ ਮੋੜ ਕੇ ਉਹਨੂੰ ਕਹਿਣ ਲੱਗਿਆ, ਕਹਿੰਦਾ ਪਹਿਲੀ ਗੱਲ ਤਾਂ ਕੱਤੇ ਦੇ ਮਹੀਨੇ 'ਚ ਟਿੰਡੋ ਹੀ ਨਹੀਂ ਹਰੀ ਹੁੰਦੀ, ਮੌਸਮ ਨਾਲ ਸਬਜ਼ੀ ਹੋਊਗੀ। ਕਹਿੰਦਾ ਜੇ ਉਹ ਹਰੀ ਵੀ ਹੋ ਗਈ ਹੋਊ ਤਾਂ ਉਹਨੂੰ ਫਲ ਨਹੀਂ ਲੱਗਿਆ। ਕਹਿੰਦਾ ਤੂੰ ਝੂਠ ਬੋਲਦਾ। ਉਹ ਕਹਿੰਦਾ ਨਾ ਝੂਠ ਨਹੀਂ ਬੋਲਦਾ, ਤੋੜ ਲਿਆ। ਉਹ ਕਹਿੰਦਾ ਮੈਂ ਕਿਉਂ ਤੋੜਨ ਜਾਵਾਂ ਜਦੋਂ ਹੁੰਦੀ ਹੋਈ ਨਹੀਂ ਅੱਜ ਕੱਲ੍ਹ। ਉਹਨੂੰ ਮੋੜ ਕੇ ਕਹਿਣ ਲੱਗਿਆ, ਕਹਿੰਦਾ ਲਾ ਸ਼ਰਤ। ਉਹ ਕਹਿੰਦਾ ਲੈ ਲਾ ਲੈ ਸ਼ਰਤ। ਉਹਨੂੰ ਵਿਚਾਰੇ ਨੂੰ ਕੋਈ ਪਤਾ ਨਹੀਂ ਵੀ ਕੀ ਕਾਹਦੀ ਸ਼ਰਤ ਲਾਉਂਦਾ ਮੇਰੇ ਨਾਲ, ਕਿਉਂ ਲਾਉਂਦਾ। ਉਹ ਕਹਿੰਦਾ ਲਾ ਲੈ ਸ਼ਰਤ। ਤਾਂ ਕਹਿੰਦਾ ਇੱਥੇ ਕਾਪੀ 'ਤੇ ਲਿਖੋ ਜਵਾਕੋ, ਆਹ ਕਾਪੀ ਕਾਗਜ਼ ਲੈ ਕੇ ਆਓ, ਕਹਿੰਦਾ ਪੈੱਨ, ਲਿਖੀਏ ਸ਼ਰਤ। ਸ਼ਰਤ ਉੱਤੇ ਲਿਖ ਕੇ ਬਿਠਾ ਲਿਆ ਉਹਨੂੰ। ਕਹਿੰਦਾ ਵੀ ਜੇ ਤਾਂ ਤੂੰ ਹਾਰ ਗਿਆ ਫਿਰ ਤਾਂ ਤੇਰੇ ਘਰੋਂ ਮੈਂ ਜਿਹੜੀ ਚੀਜ਼ 'ਤੇ ਹੱਥ ਧਰੂੰ ਉਹ ਮੇਰੀ ਹੈ, ਜੇ ਮੈਂ ਹਾਰ ਗਿਆ ਤਾਂ ਜਿਹੜੀ ਚੀਜ਼ 'ਤੇ ਤੂੰ ਹੱਥ ਧਰੇਂਗਾ ਮੇਰੇ ਘਰੇ ਉਹ ਤੈਨੂੰ ਮਿਲੂਗੀ। ਉਹ ਕਹਿਣ ਲੱਗਿਆ ਵੀ ਵਿਚਾਰਾ, ਕਹਿੰਦਾ ਠੀਕ ਹੈ, ਲਿਖ ਲਿਆ ਉੱਤੇ, ਉਹ ਤੋਂ ਵੀ ਸਾਈਨ ਕਰਾ ਲਿਆ, ਆਪ ਵੀ ਕਰਤੇ। ਭਾਈ ਜਦੋਂ ਕਰ ਕਰਾ ਹੋ ਗਿਆ, ਉਹ ਮਗਰੋਂ ਉਹਦੇ ਦਿਮਾਗ 'ਚ ਗੱਲ ਆਈ ਮੁੰਡੇ ਦੇ ਵੀ ਇਹ ਤਾਂ ਪੰਗਾ ਹੀ ਲੈ ਲਿਆ, ਇਹਦੀ ਤਾਂ ਮੇਰੀ ਘਰ ਵਾਲੀ 'ਤੇ ਅੱਖ ਤੀ, ਕਿਤੇ ਉਸ 'ਤੇ ਨਾ ਹੱਥ ਧਰ ਦੇ ਵੀ ਇਹ ਤਾਂ ਬੜਾ ਮੈਂ ਤਾਂ ਜੱਬ ਖੜਾ ਕਰ ਲਿਆ ਸ਼ਰਤ ਲਾ ਕੇ ਵੀ ਇਹ ਤਾਂ ਜ਼ਰੂਰ ਮੇਰੇ ਘਰ ਵਾਲੀ ਖੋਹੂ ਮੇਰੇ ਤੋਂ। ਚਲੋ ਇੰਨੇ ਉਹ ਜਿਹੜਾ ਖੰਡ ਖਾ ਕੇ ਗਿਆ ਤੀ ਭਾਈ, ਦੂਜੇ ਦਿਨ ਇਹ ਉਹਨਾਂ ਦੇ ਵਗ ਗਿਆ, ਆਪਦੇ ਘਰ ਵਾਲੀ ਨੂੰ ਲੈ ਗਿਆ ਨਾਲ। ਉਦੋਂ ਘੋੜਿਆਂ ਘਾੜੇ ਆਮ ਹੁੰਦੇ ਘਰੋਂ ਘਰਾਂ 'ਚ, ਲੋਕ ਘੋੜਿਆਂ 'ਤੇ ਜਾਂਦੇ ਹੁੰਦੇ ਜਾਂ ਬੋਤੇ ਹੁੰਦੇ ਜਾਂ ਘੋੜੇ ਹੁੰਦੇ।
ਤਾਂ ਉਹ ਜਦੋਂ ਗਿਆ, ਘੋੜੀ 'ਤੇ ਬਿਠਾ ਕੇ ਉਹਨੂੰ ਨਾਲ ਲੈ ਗਿਆ ਘਰ ਵਾਲੀ ਨੂੰ। ਉੱਥੇ ਭਾਈ ਚਾਰ ਦਿਨ ਰਿਹਾ ਉਹਨਾਂ ਦੇ, ਉਹ ਤਾਂ ਦੇਸੀ ਖੰਡ ਘਿਓ ਰੋਜ਼ ਖਵਾਇਆ ਕਰਨ। ਚਲੋ ਰਿਸ਼ਤੇਦਾਰੀ ਵਾਂਗੂ ਬਣ ਗਏ। ਬਣੇ ਹੋਏ ਤਾਂ ਚੌਥੇ ਦਿਨ ਉਹ ਉਹਨੂੰ ਕਹਿਣ ਲੱਗਿਆ ਵੀ ਹੁਣ ਬਾਈ ਅਸੀਂ ਜਾਂਦੇ ਹਾਂ। ਉਹ ਕਹਿੰਦਾ ਵੀ ਚਲੋ ਠੀਕ ਹੈ, ਕਹਿੰਦਾ ਆਪਾਂ ਹੁਣ ਰਿਸ਼ਤੇਦਾਰੀ ਵਾਂਗੂ ਹੀ ਵਰਤਿਆ ਕਰੋ। ਭਾਈ ਜਦੋਂ ਉਹ ਜਾਣ ਲੱਗਿਆ, ਆਉਣ ਲੱਗਿਆ ਘੋੜੀ 'ਤੇ ਵਾਪਸ ਆਪਦੇ ਘਰ ਵਾਲੀ ਨੂੰ ਬਿਠਾ ਕੇ, ਤਾਂ ਉਹਨੂੰ ਕਹਿੰਦਾ, ਉਹ ਜਦੋਂ ਗਾਹਾਂ ਪਿੰਡ ਤੋਂ ਬਾਹਰ ਫਿਰਨੀ 'ਤੇ ਆ ਗਿਆ ਤਾਂ ਉੱਥੇ ਤਿੰਨ ਰਾਹ ਪਾੜਦੇ ਸੀ। ਬਾਹਰੋਂ ਤਾਂ ਜਦੋਂ ਉਹ ਗਿਆ ਸਿੱਧਾ ਵਗ ਗਿਆ, ਉਦੋਂ ਤਿੰਨ ਰਾਹ ਪਾੜਦੇ ਸੀ, ਉਹ ਤਾਂ ਉਲਝ ਗਿਆ। ਉਲਝਿਆ ਹੋਇਆ ਤਾਂ ਉੱਥੇ ਇੱਕ ਕਸਾਈ ਦੀ ਦੁਕਾਨ ਸੀ, ਉਹਨੇ ਉਹਨੂੰ ਪੁੱਛ ਲਿਆ, ਕਹਿੰਦਾ ਬਾਈ ਅਸੀਂ ਫਲਾਨੇ ਪਿੰਡ ਜਾਣਾ, ਵੀ ਮੈਨੂੰ ਰਾਹ ਦੱਸੀ ਮੈਂ ਕਿਹੜੇ ਰਾਹ ਮੁੜਾਂ। ਉਹ ਕਹਿੰਦਾ ਰਾਹ ਤਾਂ ਮੈਂ ਤੈਨੂੰ ਦੱਸ ਦੂੰ, ਕਹਿੰਦਾ ਤੇਰੀ ਤਾਂ ਘੋੜੀ ਬਹੁਤ ਸੋਹਣੀ ਹੈ, ਕਹਿੰਦਾ ਵੇਚਣੀ ਹੈ ਤੈਂ? ਉਹ ਕਹਿੰਦਾ ਹਾਂ ਘੋੜੀ ਤਾਂ ਮੈਂ ਵੇਚ ਦੂੰ, ਕਹਿੰਦਾ ਇੱਕ ਹੋਰ ਖੜ੍ਹੀ ਹੈ ਘਰੇ ਵੀ ਜਮੀ ਇਹ ਇਹਦੇ ਨਾਲ ਦੀ ਇਸੇ ਦੀ ਭੈਣ ਹੈ, ਕਹਿੰਦਾ ਚਾਹੇ ਉਹ ਲੈ ਲਈ। ਉਹ ਕਹਿੰਦਾ ਨਹੀਂ ਤੂੰ ਮੈਨੂੰ ਤਾਂ ਆਹੀ ਘੋੜੀ ਦੇ। ਉਹ ਕਹਿਣ ਲੱਗਿਆ ਚੱਲ ਇਹ ਲੈ ਲੈ, ਕਹਿੰਦਾ ਮੈਂ ਤਾਂ ਇੱਕ ਵੇਚਣੀ ਹੋਈ ਤੀ। ਉਹਨੂੰ ਕਹਿੰਦਾ ਵੀ ਬੋਲ ਘੋੜੀ ਦਾ ਕੀ ਲੈਣਾ? ਉਹ ਕਹਿੰਦਾ ਸੱਤ ਵੀਹਾਂ ਲੈਣਾ। ਅੱਗੇ ਐਂ ਐਂ ਚੱਲਦੇ ਹੁੰਦੇ ਛੇ ਵੀਹਾਂ, ਸੱਤ ਵੀਹਾਂ, ਅੱਠ ਵੀਹਾਂ। ਤਾਂ ਉਹ ਕਹਿਣ ਲੱਗਿਆ ਵੀ ਸੱਤ ਵੀਹਾਂ ਲੈਣਾ। ਉਹਨੂੰ ਕੱਢ ਕੇ ਕਸਾਈ ਕਹਿੰਦਾ ਆਹ ਚੱਕ ਸੱਤ ਵੀਹਾਂ। ਤਾਂ ਭਾਈ ਉਹ ਘੋੜੀ ਤੋਂ ਉੱਤਰ ਗਿਆ, ਆਪਦੇ ਘਰ ਵਾਲੀ ਨੂੰ ਲੱਗਿਆ ਤਾਰਨ, ਕਸਾਈ ਨੇ ਉੱਥੇ ਗੁੱਟ ਫੜ ਲਿਆ ਉਹਦਾ। ਕਹਿੰਦਾ ਨਾ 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 ਇਹਨੂੰ ਨਾ ਤਾਰੀਂ। ਕਹਿੰਦਾ ਉਹ ਕਹਿੰਦਾ ਕਿਉਂ, ਮੇਰੇ ਘਰ ਵਾਲੀ ਹੈ, ਕਿਉਂ ਨਾ ਇਹਨੂੰ ਤਾਰਾਂ? ਕਹਿੰਦਾ ਇਹ ਤਾਂ ਮੈਂ ਘੋੜੀ ਦੇ ਵਿੱਚ ਕੀਤੀ ਹੈ। ਕਹਿੰਦਾ ਤੇਰੀ ਮੇਰੀ ਕੋਈ ਗੱਲ ਤਾਂ ਹੋਈ ਨਹੀਂ। ਕਹਿੰਦਾ ਕਹਿੰਦਾ ਹੁਣ ਇਹ ਘੋੜੀ 'ਤੇ ਬੈਠੀ ਹੈ ਤਾਂ ਇਹ ਵਿੱਚ ਹੀ ਹੈ। ਕਹਿੰਦਾ ਘੋੜੀ ਦਾ ਛੋੜੋ, ਕੱਲੀ ਦਾ ਦਿੱਤਾ ਮੈਂ ਤੈਨੂੰ ਸੱਤ ਵੀਹਾਂ, ਘੋੜੀ ਦਾ ਤਾਂ ਤਿੰਨ ਵੀਹਾਂ ਹੀ ਆ, ਚਾਰ ਵੀਹਾਂ ਤਾਂ ਤੇਰੇ ਘਰ ਵਾਲੀ ਦਾ। ਭਾਈ ਉਹ ਹੈਗਾ ਤੀ ਮਾੜਾ ਜਿਹਾ ਨਰਮ, ਉਹ ਤਾਂ ਚੁੱਪ ਕਰਕੇ ਖੜ੍ਹਾ ਕੇ ਉੱਥੇ ਮਗਰ ਹੀ ਮੁੜਿਆ ਆ ਉਹਦੇ ਲਵੇ, ਧਰਮੇ ਲਵੇ। ਆ ਕੇ ਉਹਨੂੰ ਉਹ ਕਹਿੰਦਾ ਉਹ ਮੁੜ ਵੀ ਆਇਆ ਤੂੰ। ਕਹਿੰਦਾ ਘੋੜੀ ਕਿੱਥੇ ਆ, ਨਾਲੇ ਭਰਜਾਈ ਕਿੱਥੇ ਆ? ਉਹਨੂੰ ਕਹਿੰਦਾ ਕੀ ਦੱਸਾਂ, ਕਹਿੰਦਾ ਮੈਂ ਉੱਥੋਂ ਰਾਹ ਪੁੱਛ ਲਿਆ ਉਹ ਦੁਕਾਨ ਵਾਲੇ ਤੋਂ। ਕਹਿੰਦਾ ਉਹਨੇ ਉਹਨੂੰ ਸਾਰੀ ਕਹਾਣੀ ਸੁਣਾਈ ਵੀ ਉਹਨੇ ਮੇਰੇ ਤੋਂ ਘੋੜੀ ਖਰੀਦ ਲਈ, ਜਦੋਂ ਮੈਂ ਘਰ ਵਾਲੀ ਨੂੰ ਉਤਾਰਨ ਲੱਗਿਆ ਉਹ ਕਹਿੰਦਾ ਇਹ ਤਾਂ ਮੈਂ ਵਿੱਚ ਕੀਤੀ ਹੈ। ਉਹ ਕਹਿੰਦਾ ਅੱਛਾ, ਕਹਿੰਦਾ ਤੂੰ ਬੈਠ ਇੱਥੇ ਮੈਂ ਜਾਂਦਾ। ਦਾਤੀ ਲੈ ਕੇ ਵਗ ਗਿਆ ਭਾਈ। ਗਿਆ ਹੋਇਆ ਉਹ ਕਸਾਈ ਦੇ ਵਗ ਗਿਆ। ਉੱਥੇ ਬੈਠਾ ਤੀ ਉਹਦਾ ਇੱਕ ਛੋਟਾ ਜਿਹਾ ਮੁੰਡਾ ਦਸ ਬਾਰਾਂ ਸਾਲ ਦਾ ਕੋਲੇ। ਉਹਨੂੰ ਜਾ ਕੇ ਕਹਿਣ ਲੱਗਿਆ ਕਸਾਈ ਨੂੰ, ਕਹਿੰਦਾ ਮੈਨੂੰ ਇੱਕ ਸਿਰੀ ਚਾਹੀਦੀ ਆ। ਉਹ ਕਹਿੰਦਾ ਸਿਰੀ ਚਾਹੀਦੀ ਆ, ਕਹਿੰਦਾ ਕਾ ਕਾਹਦੀ ਲੈਣੀ ਹੈ ਬੋਲ। ਕਹਿੰਦਾ ਭੇਡ ਦੀ ਲੈਣੀ ਹੈ ਕਿ ਬੱਕਰੀ ਦੀ ਲੈਣੀ ਹੈ? ਉਹ ਕਹਿੰਦਾ ਕਿੰਨੇ ਦੀ? ਕਹਿੰਦਾ ਨੌ ਵੀਹਾਂ ਦੀ। ਉਹ ਕਹਿੰਦਾ ਆਹ ਚੱਕ ਨੌ ਵੀਹਾਂ। ਅਤੇ ਆਲੇ ਦੁਆਲੇ ਫਿਰ ਕੇ ਉਹਨੂੰ ਕਹਿੰਦਾ ਚੱਕ ਲੈ ਲੈ, ਕਹਿੰਦਾ ਜਿਹੜੀ ਕਹੇਗਾ ਉਹੀ ਦੇ ਦੂੰ।
ਉਹਨੇ ਕੀ ਕਰਿਆ ਭਾਈ, ਉਹਦੇ ਮੁੰਡੇ ਦੀ ਗਰਦਨ 'ਤੇ, ਮੁੰਡੇ ਦੇ ਸਿਰ 'ਤੇ ਹੱਥ ਧਰ ਕੇ ਗਰਦਨ 'ਤੇ ਧਰ ਲਈ ਦਾਤੀ। ਕਹਿੰਦਾ ਮੈਨੂੰ ਤਾਂ ਆਹ ਸਿਰੀ ਚਾਹੀਦੀ ਹੈ। ਕਸਾਈ ਤਾਂ ਹੱਥ ਬੰਨੇ, ਕਹਿੰਦਾ ਇਹ ਥੋੜ੍ਹੋ ਕਰੀ ਤੀ ਤੇਰੇ ਨਾਲ, ਕਹਿੰਦਾ ਇਹ ਕੋਈ ਸਿਰੀ ਹੈ ਤਾਂ ਮੇਰਾ ਮੁੰਡਾ ਹੈ। ਉਹ ਕਹਿੰਦਾ ਅੱਛਾ, ਇਹ ਨਹੀਂ ਤਾਂ ਮੇਰੇ ਨਾਲ ਕਰੀ। ਕਹਿੰਦਾ ਸਿਰੀ ਦਾ ਸੌਦਾ ਹੋਇਆ, ਚਾਹੇ ਕਿਸੇ ਦੀ ਹੋਵੇ। ਉਹ ਕਹਿੰਦਾ ਐਂ ਕਿਵੇਂ ਹੋਵੇ? ਕਹਿੰਦਾ ਜਿਵੇਂ ਤੈਂ ਕਹਿੰਦਾ ਘੋੜੀ 'ਤੇ ਸੌਦਾ ਕਰਿਆ ਨਾ ਹੁਣੀ ਆ ਬੈਠੀ ਆ, ਕਹਿੰਦਾ ਹਜੇ, ਕਹਿੰਦਾ ਤੈਂ ਵੀ ਐਂ ਸੌਦਾ ਕਰਿਆ ਤੀ। ਹੁਣ ਤਾਂ ਕਹਿੰਦਾ ਮੈਂ ਇਹ 'ਤੇ ਹੱਥ ਧਰਤਾ, ਮੈਂ ਇਹਨੂੰ ਮਾਰਾਂ ਚਾਹੇ ਛੱਡਾਂ, ਇਹਦੀ ਸਿਰੀ ਲਊਂ, ਮੈਂ ਤਾਂ ਇਹਨੂੰ ਮਾਰ ਕੇ ਹੀ ਲਊਂ। ਕਹਿੰਦਾ ਆਹ ਲੈ ਦਾਤੀ, ਹੁਣ ਲਾ ਦਿੰਨਾ ਇਹਦੀ ਗਰਦਨ ਤੇਰੇ ਸਾਹਮਣੇ। ਭਾਈ ਡਰ ਗਿਆ ਕਸਾਈ ਤਾਂ। ਉਹਨੂੰ ਕਹਿਣ ਲੱਗਿਆ ਵੀ ਤੂੰ ਆਹ ਹਾੜੇ ਹੱਥ ਬੰਨ੍ਹਦਾ, ਆਹ ਚੱਕ ਇੱਕ ਨਾਲੇ ਜਿਹੜੇ ਉਹਨੇ ਦਿੱਤੇ ਤੀ ਸੱਤ ਵੀ ਹਾਂ ਉਹ ਲੈ ਜਾ, ਮੇਰੇ ਪੱਲਿਓਂ ਵੀ ਲੈ ਜਾ, ਆਹ ਚੱਕ ਉਹਦੇ ਘਰ ਵਾਲੀ ਬੈਠੀ ਆ, ਮੇਰੇ ਮੁੰਡੇ ਨੂੰ ਛੱਡ ਦੇ। ਲਿਆਇਆ ਭਾਈ ਆ ਕੇ ਉਹਨੂੰ ਕਹਿੰਦਾ ਵੀ ਇਹ ਲੈ ਫੜ ਚੱਕ, ਘੋੜੀ ਵੀ ਫੜ, ਘਰ ਵਾਲੀ ਵੀ ਫੜ। ਕਹਿੰਦਾ ਪੰਗੇ ਨਾ ਲਿਆ ਕਰ ਐਵੇਂ, ਵੀ ਸਮਝ ਨਾਲ ਰੱਖੀਦਾ ਹੁੰਦਾ, ਟਾਈਮ ਬਚਾਈਦਾ ਹੁੰਦਾ। ਉਹ ਉਹਨੂੰ ਕਹਿਣ ਲੱਗਿਆ, ਕਹਿੰਦਾ ਇੱਥੋਂ ਤਾਂ ਬਚ ਗਈ, ਕਹਿੰਦਾ ਇਹਨੂੰ ਗਾਹਾਂ ਕਿਵੇਂ ਬਚਾਊਂਗਾ? ਉਹ ਕਹਿੰਦਾ ਕੀ ਮਤਲਬ ਤੇਰਾ? ਕਹਿੰਦਾ ਕਾਹਦਾ ਬਾਈ, ਕਹਿੰਦਾ ਇੱਕ ਹੋਰ ਸ਼ਰਤ ਲਾਈ ਬੈਠਾ ਪਿੰਡ, ਉਹ ਵੀ ਕਹਿੰਦਾ ਮੈਨੂੰ ਪੱਕਾ ਪਤਾ ਵੀ ਇਸੇ ਨੂੰ ਮੰਗੂਗਾ, ਉਹਦੀ ਵੀ ਇਹਦੇ 'ਤੇ ਅੱਖ ਹੈ, ਕਹਿੰਦਾ ਉੱਥੋਂ ਕਿਵੇਂ ਬਚਾਊਂ? ਫਿਰ ਉਹਨੇ ਉਹਨੂੰ ਦੱਸਿਆ ਵੀ ਅਸੀਂ ਐਂ ਸ਼ਰਤ ਲਾਈ ਹੋਈ ਹੈ। ਤਾਂ ਭਾਈ ਜਦੋਂ ਉਹ ਕਹਿੰਦਾ ਚੰਗਾ ਤੂੰ ਚੱਲ, ਮੈਂ ਤੇਰੇ ਨਾਲ ਹੀ ਚੱਲਦਾ, ਕਹਿੰਦਾ ਅੱਜ ਹੀ ਨਿਬੇੜ ਕੇ ਆਉਣਾ, ਇਹ ਵੀ ਕੰਡਾ ਤੇਰਾ ਕੱਢ ਕੇ ਆਉਣਾ। ਭਾਈ ਉਹ ਆਪਦੀ ਘੋੜੀ 'ਤੇ ਬਹਿ ਗਿਆ। ਜਦੋਂ ਗਿਆ ਤਾਂ ਬਾਗੇ ਜਾ ਕੇ ਉਹਦੇ ਘਰੇ ਉਹਨੂੰ ਕਹਿਣ ਲੱਗਿਆ ਵੀ ਜਾ ਬੁਲਾ ਲੈ ਉਹਨੂੰ, ਤੇਰੇ ਦੋਸਤ ਨੂੰ। ਉਹਨੂੰ ਕਹਿੰਦਾ ਵੀ ਆ ਜਾ, ਕਹਿੰਦਾ ਬੁਲਾ ਲਿਆ ਆ। ਲਿਆ ਕੇ ਉਹਨੂੰ ਕਹਿਣ ਲੱਗਿਆ ਵੀ ਤੂੰ ਕਰੋ ਸ਼ਰਤ ਦਾ ਕੰਮ ਪੂਰਾ, ਕੌਣ ਜਿੱਤਦਾ ਕੌਣ ਹਾਰਦਾ। ਉਹ ਕਹਿਣ ਲੱਗਿਆ ਵੀ ਮੈਂ ਇਹਦੇ ਗਿਆ ਤੀ ਖੇਤ, ਵੀ ਇਹਦੇ ਸੱਚੀ ਟਿੰਡੋ ਲੱਗੀ ਹੋਈ ਆ। ਉਹ ਕਹਿੰਦਾ ਇਹਦਾ ਮਤਲਬ ਤਾਂ ਤੂੰ ਹਾਰ ਗਿਆ। ਉਹ ਤਾਂ ਭਾਈ ਖੁਸ਼ ਹੋ ਗਿਆ ਦੂਜਾ ਬੰਦਾ ਤਾਂ। ਕਹਿੰਦਾ ਹੁਣ ਜਿਹੜੀ ਚੀਜ਼ 'ਤੇ ਹੱਥ ਰੱਖੂੰ, ਕਹਿੰਦਾ ਉਹੀ ਲਊਂਗਾ। ਉਹ ਕਹਿੰਦਾ ਜਿਹੜਾ ਧਰਮਾ ਤੀ ਉਹ ਖੰਡ ਖਾ ਕੇ ਗਿਆ ਸੀ, ਉਹ ਕਹਿਣ ਲੱਗਿਆ ਵੀ ਜਿਹੜੀ ਚੀਜ਼ 'ਤੇ ਪਹਿਲਾਂ ਹੱਥ ਧਰੇਗਾ, ਇਹ ਤੁਹਾਡਾ ਲਿਖਿਆ ਪਿਆ ਵੀ ਉਹ ਤੇਰੀ ਹੈ। ਉਹ ਕਹਿੰਦਾ ਹਾਂ ਠੀਕ ਹੈ। ਉਹਨੂੰ ਕਹਿੰਦਾ ਵੀ ਚੰਗਾ, ਕਹਿੰਦਾ ਜਾ ਬਿੰਦ ਝੱਟ ਬਾਹਰ ਜਾ ਤੂੰ, ਦਿੰਨੇ ਆ ਤੈਨੂੰ ਚੀਜ਼। ਉਹਨੂੰ ਜਿਹੜੀ ਉਹਦੇ ਘਰ ਵਾਲੀ ਤੀ ਨਾ, ਉਹਨੂੰ ਉਹਨੇ ਕੋਠੇ 'ਤੇ ਚੜ੍ਹਾਤਾ। ਲੱਕੜ ਦੀਆਂ ਪੌੜੀਆਂ ਹੁੰਦੀਆਂ ਅੱਗੇ ਤਾਂ ਆਮ, ਬਾਂਸਾਂ ਦੀਆਂ ਦੂਜੀਆਂ ਤਾਂ ਪੌੜੀਆਂ ਹੁੰਦੀਆਂ ਹੀ ਨਹੀਂ ਤੀਆਂ।
ਤਾਂ ਭਾਈ ਉਹ ਆਇਆ ਅੰਦਰ, ਆ ਕੇ ਜਦੋਂ ਉਹਨੇ ਦੇਖਿਆ ਵੀ ਕੋਠੇ 'ਤੇ ਫਿਰਦੀ ਆ ਤੁਰੀ ਉਹ ਤਾਂ, ਵੀ ਉਹਦੇ 'ਤੇ ਹੱਥ ਧਰਾਂ ਜਾ ਕੇ। ਉਹਨੂੰ ਕਹਿੰਦਾ, ਚੱਲ ਵੀ ਧਰ ਹੱਥ, ਕਿਹੜੀ ਚੀਜ਼ 'ਤੇ ਧਰਦਾ? ਭਾਈ ਉਹਨੇ ਜਦੋਂ ਪੌੜੀ ਲੱਗਿਆ ਚੜ੍ਹਨ, ਜਦੋਂ ਅੱਧ ਕੁ ਵਿਚਾਲੇ ਵਗ ਗਿਆ, ਉਹਨਾਂ ਨੇ ਪੌੜੀ ਖਿੱਚ ਲਈ। ਉਹ ਕਹਿੰਦਾ, ਖੜ੍ਹ ਤਾਂ ਸਹੀ। ਕਹਿੰਦਾ, ਉਹ ਕਹਿੰਦਾ, ਕੀ ਗੱਲ? ਕਹਿੰਦਾ, ਮੈਂ ਉਹਦੇ 'ਤੇ ਹੱਥ ਧਰੂੰਗਾ, ਕਹਿੰਦਾ ਇਹਦੇ ਘਰ ਵਾਲੀ 'ਤੇ, ਮੈਂ ਤਾਂ ਸ਼ਰਤ ਉਸੇ ਦੀ ਲਾਈ ਬੈਠਾ। ਉਹ ਕਹਿੰਦਾ, ਤੈਂ ਉਹਦੀ ਸ਼ਰਤ ਨਹੀਂ ਲਾਈ, ਤੈਂ ਸ਼ਰਤ ਲਾਈ ਤੀ ਜਿਹੜੀ ਚੀਜ਼ 'ਤੇ ਮੈਂ ਪਹਿਲਾਂ ਹੱਥ ਧਰਦਾ। ਕਹਿੰਦਾ, ਤੈਂ ਪੌੜੀ 'ਤੇ ਧਰਤਾ। ਕਹਿੰਦਾ, ਅਸਲ ਤਾਂ ਤੈਂ ਇੱਕ ਟੰਬੇ 'ਤੇ ਲਾਇਆ ਤੀ, ਤੈਨੂੰ ਇੱਕੋ ਹੀ ਟੰਬਾ ਮਿਲਣਾ ਤੀ। ਕਹਿੰਦਾ, ਹੁਣ ਤਾਂ ਤਿੰਨ ਚਾਰ 'ਤੇ ਲਾਤਾ, ਤੈਨੂੰ ਸਾਰੀ ਪੌੜੀ ਦਿੱਤੀ। ਕਹਿੰਦਾ, ਇੱਥੋਂ ਨਿਕਲ ਭੱਜ ਜਾ, ਚੱਕ ਆਪਦੀ ਪੌੜੀ ਵਗ ਜਾ। ਕਹਿੰਦਾ ਤਾਂ ਭਾਈ ਉੱਥੋਂ ਉਹ ਬਚਾਈ। ਕਈ ਵਾਰੀ ਦਿਮਾਗ ਵਾਲੇ ਬੰਦੇ ਐਂ ਵੀ ਕਰ ਜਾਂਦੇ ਨੇ। ਸੋ ਇੰਨੀ ਕੁ ਬਾਤ ਸੀ, ਲੇਖੇ ਲਾਇਓ, ਦੱਸਿਓ ਕਮੈਂਟ ਕਰਕੇ ਵੀ ਕਹੀ ਜੀ ਲੱਗੀ। ਧੰਨਵਾਦ ਜੀ।